ਲਓ ਜੀ, ਪੂਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਵੀ ਸੱਤਾ ਹਾਸਲ ਕਰਨ ਦਾ ਮੌਕਾ ਮਿਲ ਰਿਹਾ ਹੈ, ਭਾਰਤੀ ਜਨਤਾ ਪਾਰਟੀ ਮੌਕਾ ਖੁੰਝਣ ਨਹੀਂ ਦੇ ਰਹੀ। ਬੇਸ਼ੱਕ ਕਿਤੇ ਗੱਠਜੋੜ ਦੀ ਸਰਕਾਰ ਬਣਾਉਣੀ ਪਈ ਜਾਂ ਫਿਰ ਇਕੱਲੇ ਤੌਰ ਤੇ। ਤੇ ਪੰਜਾਬ ਦੇ ਵਿੱਚ ਵੀ ਲੱਗਦਾ ਹੈ ਬੀਜੇਪੀ ਹੁਣ ਪੱਕੇ ਪੈਰੀਂ ਉਤਰ ਚੁੱਕੀ ਹੈ, ਜਿਹਦਾ ਨਜ਼ਾਰਾ ਵੇਖਣ ਨੂੰ ਮਿਲਿਆ ਜੀ ਜਲੰਧਰ ਦੇ ਵਿੱਚ। ਭਾਰਤੀ ਜਨਤਾ ਪਾਰਟੀ ਦੇ ਮਹਿਲਾ ਮੋਰਚਾ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਭਾਰਤੀ ਜਨਤਾ ਪਾਰਟੀ ਦੀ ਮਹਿਲਾ ਮੋਰਚਾ ਦੀ ਪ੍ਰਧਾਨ ਆਰਤੀ ਰਾਜਪੂਤ ਦੀ ਅਗਵਾਈ 'ਚ ਜਲੰਧਰ ਦੇ ਡੀਸੀ ਦਫ਼ਤਰ ਦੇ ਬਾਹਰ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਲੱਗਦਾ ਹੁਣ ਬੀਜੇਪੀ ਵਾਲੇ ਕਰੜੇ ਹੱਥੀਂ ਲੈਣਗੇ ਜਿਹੜੇ ਜਿਹੜੇ ਵਾਅਦੇ ਕੀਤੇ ਨੇ ਭਗਵੰਤ ਮਾਨ ਹੋਣਾਂ ਨੇ। ਕਹਿ ਲਈਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸਨ, ਉਹਨਾਂ ਨੂੰ ਪੂਰੇ ਕਰਾਉਣ ਲਈ ਹੁਣ ਬੀਜੇਪੀ ਵੀ ਮੈਦਾਨ ਦੇ ਵਿੱਚ ਉਤਰੀ ਹੈ। ਤੇ ਜਿਵੇਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ, ਆਪਾਂ ਸੁਣਦੇ ਹਾਂ ਸਾਰੀ ਗੱਲਬਾਤ, ਕੀ ਕੁਛ ਗੱਲਬਾਤ ਚੱਲ ਰਹੀ ਹੈ।
ਭਗਵੰਤ ਮਾਨ ਜੀ ਨੇ, ਕੇਜਰੀਵਾਲ ਜੀ ਨੇ ਇਲੈਕਸ਼ਨਾਂ ਦੇ ਦੌਰਾਨ ਕਿਹਾ ਸੀ ਕਿ ਹਰ ਇੱਕ ਮਹਿਲਾ ਦੇ ਅਕਾਊਂਟ 'ਚ ਹਜ਼ਾਰ ਰੁਪਏ ਆਊਗਾ ਹਰ ਮਹੀਨੇ। ਤੇ ਇਹ ਅਸੀਂ ਸੁਣਦੇ ਆਏ ਆ। ਫਿਰ ਅਸੀਂ ਪਹਿਲੇ ਵੀ ਮੁੱਦੇ ਚੱਕੇ ਮਹਿਲਾਵਾਂ ਨੇ, ਉਦੋਂ ਇਹਨਾਂ ਨੇ ਕਿਹਾ ਸਾਨੂੰ ਸਮੇਂ ਚਾਹੀਦਾ। ਆਪਾਂ ਇਹਨਾਂ ਨੂੰ ਸਮੇਂ ਵੀ ਦੇਤਾ। ਹੁਣ ਤਾਂ ਤਿੰਨ ਸਾਲ ਹੋਣ ਨੂੰ ਆ ਗਏ ਆ ਭਗਵੰਤ ਮਾਨ ਜੀ, ਤੇ ਹੁਣ ਮਜਬੂਰਨ ਸਾਨੂੰ ਅੱਜ ਸੜਕਾਂ ਤੇ ਉਤਰਨਾ ਪਿਆ ਇਹਨਾਂ ਨੂੰ ਜਗਾਉਣ ਨੂੰ, ਕਿਉਂਕਿ ਝਾੜੂ ਵਾਲੂ ਵਾਲਿਆਂ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਝਾੜੂ ਨਾਲ ਜਗਾਉਣ ਦੀ, ਜੇ ਹੁਣ ਵੀ ਨਹੀਂ ਜਾਗੇ। ਅੱਜ ਅਸੀਂ ਚੌਂਤੀ ਹਜ਼ਾਰ ਰੁਪਏ ਦੀ ਮੰਗ ਲੈ ਕਰ ਆਏ ਆ ਪੰਜਾਬ ਦੀ ਹਰ ਇੱਕ ਮਹਿਲਾ ਲਈ। ਹਰ ਇੱਕ ਮਹਿਲਾ ਦੇ ਅਕਾਊਂਟ 'ਚ ਭਗਵੰਤ ਮਾਨ ਜੀ ਚੌਂਤੀ ਹਜ਼ਾਰ ਪਾਓ, ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਚੌਂਤੀ ਮਹੀਨੇ ਤੇ ਚੌਂਤੀ ਹਜ਼ਾਰ। ਦੇਖੋ, ਕੋਸ਼ਿਸ਼ ਕਰਨ ਵਾਲੇ ਦੀ ਕਦੀ ਹਾਰ ਨਹੀਂ ਹੁੰਦੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤੇ ਹੁਣ ਜਦੋਂ ਕਹਿੰਦੇ ਆ ਜੇ ਸਰਕਾਰਾਂ ਆਂਦੀ ਤੇ ਬੈਰੀ ਹੋ ਜਾਣ, ਫਿਰ ਅਸੀਂ ਕੀ ਕਰ ਸਕਦੇ ਹਾਂ? ਜੇ ਇਹ ਉਦੋਂ ਤੋਂ ਇਹਨਾਂ ਨੇ ਬੜੇ ਵਾਅਦੇ ਕਰਤੇ, ਝੂਠੇ ਵਾਅਦੇ ਕੀਤੇ, ਪਰ ਜਨਤਾ ਨੂੰ ਜਗਾਉਣਾ ਪੈਣਾ ਹੈ ਕਿ ਇਹ ਝੂਠੀ ਸਰਕਾਰ ਹੈ, ਇਹ ਸਿਰਫ ਝੂਠੇ ਵਾਅਦੇ ਕਰਦੀ ਹੈ। ਇਸ ਤੋਂ ਪਹਿਲੇ ਵੀ ਅਸੀਂ ਕਈ ਪ੍ਰੋਟੈਸਟਾਂ ਤੇ ਇੱਕ ਮੰਗ ਕੀਤੀ ਹੈ ਕਿ ਹਜ਼ਾਰ ਰੁਪਏ ਦੋ, ਹਜ਼ਾਰ ਰੁਪਏ ਦੋ, ਲੇਕਿਨ ਇਹਨਾਂ ਨੇ ਹਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ। ਤਾਂ ਹੀ ਅੱਜ ਅੱਜ ਅਸੀਂ ਝਾੜੂ ਵਾਲਿਆਂ ਨੂੰ ਝਾੜੂ ਦੇ ਨਾਲ ਹੀ ਜਗਾਇਆ। ਅਗਲਾ ਪ੍ਰੋਟੈਸਟ ਅਸੀਂ ਹੁਣ ਸਾਡੀ ਅੱਗੇ ਅਗਲੀ ਮੰਗ ਹੈ ਕਿ ਪੂਰਾ ਪੰਜਾਬ ਸੀਐਮ ਆਫਿਸ ਪਹੁੰਚੂਗਾ।
ਅ, ਸਾਡਾ ਜਿਹੜਾ ਪ੍ਰੋਟੈਸਟ ਹੈਗਾ, ਉਹ ਭਗਵੰਤ ਮਾਨ ਜੀ ਦੇ ਜਿਹੜੇ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਨੇ ਮਹਿਲਾ ਵਾਸਤੇ ਦੇਣੇ ਦਾ ਵਾਅਦਾ ਕੀਤਾ ਹਾ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਲੇਕਿਨ ਉਦੋਂ ਬਾਅਦ ਅੱਜ ਢਾਈ ਸਾਲ ਹੋਣ ਨੂੰ ਚੱਲਿਆ ਹੈ, ਲੇਕਿਨ ਇਹਨਾਂ ਨੇ ਕੋਈ ਵੀ ਸਾਨੂੰ ਮਹਿਲਾ ਦੇ ਖਾਤੇ 'ਚ ਪੈਸਾ ਕੋਈ ਨਹੀਂ ਗਿਆ। ਮਹਿਲਾਏਂ ਅੱਜ ਵੀ ਕਹਿੰਦੀ ਹੈ ਕਿ ਭਗਵੰਤ ਮਾਨ ਸੋ ਗਏ ਹੋ, ਅਸੀਂ ਉਹਨਾਂ ਨੂੰ ਉਠਾਣ ਆਏ ਹਾਂ, ਜਗਾਉਣ ਆਏ ਹਾਂ। ਉਹਨਾਂ ਦਾ ਹੀ ਨਿਸ਼- ਜਿਹੜਾ ਚੁਣਾਵ ਚਿੰਨ੍ਹ ਹੈਗਾ ਝਾੜੂ, ਉਹਨਾਂ ਨੂੰ ਨਾਲ ਲੈ ਕੇ ਆਈਆਂ ਮਹਿਲਾਵਾਂ ਮੇ ਸਾਡੀਆਂ ਕਿ ਤੁਸੀਂ ਸਾਨੂੰ ਉਹਦੇ ਜਾਗੋ ਔਰ ਮਹਿਲਾ ਦੇ ਅਕਾਊਂਟ 'ਚ ਸਾਡੇ ਜਿਹੜੇ ਚੌਂਤੀ ਚੌਂਤੀ ਹਜ਼ਾਰ ਰੁਪਇਆ ਸਾਡਾ ਬਣਦਾ ਹੈ, ਸਾਡੀ ਮਹਿਲਾ ਨੂੰ ਦਿਓ। ਔਰ ਅਗਰ ਉਹ ਨਹੀਂ ਦੇਂਗੇ ਤਾਂ ਸਾਡਾ ਇਹ ਕਾਰਜਕ੍ਰਮ ਚੱਲਦਾ ਹੀ ਰਹੇਗਾ। ਅਸੀਂ ਘਰ ਬੈਠਣ ਵਾਲੀਆਂ ਨਹੀਂ ਹੈਗੀਆਂ। ਇਹਨਾਂ ਨੇ ਜਿਹੜੀ ਲਾਲਚ ਮਹਿਲਾ ਨੂੰ ਵੋਟਾਂ ਤਾਂ ਪਵਾ ਲਈਆਂ, ਸਰਕਾਰ ਬਣਾ ਲਈ ਹੈ, ਸਰਕਾਰ ਤੋਂ ਬਾਅਦ ਮਹਿਲਾ ਨੂੰ ਭੁੱਲ ਚੁੱਕੇ। ਬੀਜੇਪੀ ਵਰਕਰ ਵੀ ਹੈਗੇ ਸਾਡੇ, ਉੱਦਾਂ ਵੀ ਮਹਿਲਾਵਾਂ ਹੈਗੀਆਂ ਜਿਹੜੀਆਂ ਦੁਖੀ ਹੈਗੀਆਂ, ਜਿਹੜੇ ਨਸ਼ੇ ਦੇ, ਜਿਨ੍ਹਾਂ ਦੇ ਬੱਚੇ ਨਸ਼ੇ ਲਾ ਕਰ ਚੁੱਕੇ ਹੈ, ਜਿਹੜਾ ਖੋਹਬਾਜ਼ੀਆਂ ਹੋ ਰਹੀਆਂ, ਉਹਨਾਂ ਦੀ ਵੀ ਮਾਵਾਂ ਵਿੱਚ ਹੈਗੀਆਂ, ਰੋਂਦੀਆਂ ਸਾਡੇ ਕੋਲ ਆਉਂਦੀਆਂ ਕਿ ਅਸੀਂ ਕੀ ਕਰੀਏ, ਕਿੱਥੇ ਜਾਈਏ। ਕਿਉਂਕਿ
ਜੇਕਰ ਗੱਲ ਕਰੀਏ, ਪਿੱਛੇ ਕੇਡੀ ਭੰਡਾਰੀ ਸਾਹਿਬ ਨੇ ਵੀ ਤਾਂ ਪ੍ਰੋਟੈਸਟ ਕੀਤਾ ਸੀ ਆਪਣੀ ਸਕੀਮ ਲੈ ਕੇ, ਉੱਥੇ ਵੀ ਸਿਰਫ ਬੀਜੇਪੀ ਵਰਕਰ ਦਿਖ ਰਹੇ ਆ, ਕੋਈ ਆਮ ਮਹਿਲਾ, ਕਿਉਂਕਿ ਉਹਨਾਂ ਨੇ ਆਮ ਮਹਿਲਾ ਨਾਲ ਵਾਅਦਾ ਕੀਤਾ ਆਮ ਆਮ ਆਦਮੀ ਪਾਰਟੀ ਨੇ, ਆਮ ਮਹਿਲਾ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ?
ਜੀ ਜੀ ਹਾਂਜੀ, ਮਹਿਲਾ ਆਂਦੀਆਂ ਸਾਡੇ ਨਾਲ, ਮਹਿਲਾ ਦਿੰਦੀਆਂ। ਉਹ ਦੇਖੋ, ਜਦੋਂ ਅਸੀਂ ਆਮ ਮਹਿਲਾ ਤਾਂ ਹੀ ਜਾਗਰੂਕ ਹੋਗੀ ਜਦੋਂ ਅਸੀਂ ਸੜਕਾਂ ਤੇ ਆਵਾਂਗੇ। ਜਦੋਂ ਅਸੀਂ ਸੜਕਾਂ ਤੇ ਆਵਾਂਗੇ ਤਾਂ ਸਾਡੇ ਨਾਲ ਸਾਡੀਆਂ ਭੈਣ ਭੈਣਾਂ ਵੀ ਆਉਂਗੀਆਂ। ਅਸੀਂ ਉਹਨਾਂ ਨੂੰ ਦੱਸਾਂਗੇ ਕਿ ਅਸੀਂ ਕੀ ਕਰ ਰਹੇ, ਅਸੀਂ ਤੁਹਾਡੇ ਲਈ ਲੜ ਰਹੇ, ਤੁਸੀਂ ਸਾਡਾ ਸਾਥ ਦਿਓ। ਅੱਜ ਅਸੀਂ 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 ਅੱਜ ਸੌ ਡੇਢ ਸੌ ਲੇਡੀਜ਼ ਆਈਆਂ, ਕੱਲ ਅਸੀਂ ਪੰਜ ਸੌ ਲੇਡੀਜ਼ ਆਵਾਂਗੀਆਂ।
ਤੁਸੀਂ ਚੌਂਤੀ ਹਜ਼ਾਰ ਦੀ ਮੰਗ ਕੀਤੀ, ਜੇ ਨਹੀਂ ਮੰਗ ਤੁਹਾਡੀ ਪੂਰੀ ਹੁੰਦੀ, ਨੈਕਸਟ ਪ੍ਰੋਟੈਸਟ ਕੀ ਹੋਊਗਾ?
ਸਾਡਾ ਨੈਕਸਟ ਉਹਨਾਂ ਦੇ ਫਿਰ ਧਰਨਾ ਇਹੀ ਰਹੂਗਾ। ਸਾਡਾ ਰੋਸ ਕਰਾਂਗੇ ਜਗ੍ਹਾ ਜਗ੍ਹਾ, ਅਸੀਂ ਅਹ, ਲੜਾਂਗੇ, ਆਪਣੇ ਹੱਕ ਲਈ ਲੜਾਂਗੇ।